ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ। ਹਿੰਦੁਸਤਾਨ ਵਿੱਚ ਕਿਤੇ ਵੀ ਜਾਣਾ ਹੋਏ ਕੇਜਰੀਵਾਲ ਨੇ ਪੰਜਾਬ ਸਰਕਾਰ ਦਾ ਜਹਾਜ਼ ਕਿਰਾਏ ਲੈਂਦਾ, ਪੰਜਾਬ ਸਰਕਾਰ ਕਿਰਾਏ ਤੇ ਲੈਂਦੇ। ਇਹਨਾਂ ਨੂੰ ਪਤਾ ਦਿੱਲੀ ਵਾਲੀ ਏਜੰਸੀਆਂ ਨੂੰ ਤੇ ਪਾਰਟੀਆਂ ਨੂੰ ਕਿ ਸਿੱਖ ਪੰਥ ਨੂੰ ਸ਼ਕਤੀ ਗੁਰੂ ਘਰਾਂ ਤੋਂ ਮਿਲਦੀ ਹੈ। ਫਿਰ ਫੈਸਲਾ ਕਰ ਲੈਣਾ ਕਿ ਗੁਰੂ ਘਰਾਂ ਤੇ ਹੀ ਕੰਟਰੋਲ ਕਰ ਲਓ। ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਆ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਆ, ਝੂਠੀਆਂ ਸਹੁੰਆਂ 'ਚ ਆ ਜਾਂਦੇ ਆ, ਐ ਜੇ ਫੈਸਲੇ ਕਰ ਲੈਂਦੇ ਆ, ਫਿਰ ਆਪਾਂ ਪਛਤਾਉਣੇ ਆ। ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ 4 ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ 20-25 ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਹੈ, ਰਾਜਸਥਾਨ ਦੇ ਬੱਚੇ ਹੈ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਇਕੱਲੀ ਸਰਕਾਰੀ ਪੰਜਾਬ ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਜਵਾਨੀ ਦਾ। ਫਿਰ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ 1000 ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ 1000? 2500 ਪੈਨਸ਼ਨ ਕਰਾਂਗੇ, ਕਿੱਧਰ ਗਿਆ 2500? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ। 5 ਸਾਲ ਇਹਨਾਂ ਦੇ 4 ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ। ਲੁੱਟਣ ਤੇ ਆਏ ਐ। ਜਿਵੇਂ ਅੰਗਰੇਜ਼ ਆਏ ਸੀ, ਮੁਗਲ ਆਏ ਸੀ, ਸਾਰਾ ਦੇਸ਼ ਦਾ ਖਜ਼ਾਨਾ ਲੁੱਟ ਕੇ ਲੈ ਗਏ, ਉਸੇ ਹੀ ਤਰੀਕੇ ਨਾਲ ਹੁਣ ਆ ਗਏ ਐ। ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਨਹੀਂ ਕਿ ਤੁਹਾਡਾ ਦੁੱਖ ਦਰਦ ਦੂਰ ਕਰਨਾ ਨਹੀਂ। ਇਹਨਾਂ ਦਾ ਨਿਸ਼ਾਨਾ ਹੈ ਕਿ ਇੱਥੋਂ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਦੂਜੇ ਸੂਬਿਆਂ 'ਚ ਕਰਨ ਤੇ ਉੱਥੇ ਇਲੈਕਸ਼ਨ ਲੜਨ।
ਤੁਸੀਂ ਦੇਖ ਲਓ ਕਿੱਡੇ ਵੱਡੇ ਘਪਲੇ ਆ। ਤੁਹਾਨੂੰ ਕਹਿੰਦੇ ਆ ਤੁਹਾਡੀਆਂ ਸੜਕਾਂ ਟੁੱਟੀਆਂ ਪਈਆਂ, ਆਟਾ ਦਾਲ ਨਹੀਂ ਮਿਲ ਰਿਹਾ, ਸ਼ਗਨ ਨਹੀਂ ਮਿਲ ਰਿਹਾ, ਡੀਏ ਨਹੀਂ ਮਿਲ ਰਿਹਾ, ਕੁਝ ਵੀ ਨਹੀਂ ਮਿਲ ਰਿਹਾ। ਕਹਿੰਦੇ ਖਜ਼ਾਨੇ ਘੱਟ ਹੈ ਜਾਂ ਖਾਲੀ ਹੈ। ਤੇ ਫਿਰ ਤੁਹਾਨੂੰ ਪਤਾ ਹੈ ਆ ਜਿਹੜੇ ਇਸ਼ਤਿਹਾਰ ਲਾਏ ਆ, ਆ ਜਿਹੜੇ ਹਿੰਦੁਸਤਾਨ 'ਚ ਕਿਸੇ ਵੀ ਸੂਬੇ ਚਲੇ ਜਾਓ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ, ਪੈਸਾ ਤੁਹਾਡਾ ਹੈ। ਤਾਮਿਲਨਾਡੂ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਝੂਠੀਆਂ ਗੱਲਾਂ ਕਹਿਣਗੇ, 1000 ਰੁਪਇਆ ਦੇਤਾ, ਆਹ ਦੇਤਾ, ਆਹ ਦਿੱਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਖਰਚਾ ਕਿੰਨਾ ਤੁਹਾਨੂੰ ਪਤਾ ਹੈ? 4 ਸਾਲ ਹੋ ਗਏ, ਤਕਰੀਬਨ 4,500 ਕਰੋੜ ਰੁਪਇਆ ਐਡਾਂ ਤੇ ਹਿੰਦੁਸਤਾਨ ਚ ਲਾਏ, 4,500 ਕਰੋੜ। ਆਪਣੀ ਸਰਕਾਰ ਹੁੰਦੀ ਸੀ, ਸਾਡਾ ਪੂਰਾ ਬਜਟ ਸਾਲ ਦਾ 30 ਕਰੋੜ ਹੁੰਦਾ ਸੀ, ਬਾਕੀ ਪੈਸਾ ਅਸੀਂ ਤੁਹਾਡੀ ਸੇਵਾ ਵਾਸਤੇ ਲਾਉਂਦੇ ਸੀ। 4,500 ਕਰੋੜ। ਅੱਛਾ, ਲੁੱਟਣ ਦਾ ਤਰੀਕਾ ਹੀ ਵਧੀਆ ਕੀਤਾ, ਜਿੰਨਾ 4,500 ਕਰੋੜ ਕੀਤਾ, 30 ਤੋਂ 40% ਵਾਪਸ ਲੈਂਦੇ ਆ। ਹੁਣ ਚੈਨਲਾਂ ਨੂੰ, ਕਈ ਚੈਨਲ ਤਾਂ ਇਹੋ ਜਿਹੇ ਬਣ ਗਏ ਜਿਹੜਾ ਸਪੋਕਸਮੈਨ ਹੀ ਬਣ ਗਏ, ਜੇ 24 ਘੰਟੇ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਉਵੇਂ ਹੀ ਝੂਠ ਬੋਲੀ ਜਾਣਗੇ, ਬੋਲੀ ਜਾਣਗੇ। ਹੁਣ ਜਿਵੇਂ ਆ ਨਿਊਜ਼ 18 ਹੈ, ਤਕਰੀਬਨ 40 ਤੋਂ 50 ਕਰੋੜ ਰੁਪਇਆ ਉਹਨਾਂ ਨੂੰ ਸਾਲ ਦਾ ਦਿੰਦੇ ਆ। ਜੇ ਇੱਕ ਵੀ ਰਿਪੋਰਟ ਮੇਰੇ ਹੱਕ 'ਚ ਲਿਖਿਆ ਨਹੀਂ ਆ ਕੁਝ ਦਿਖਾਉਣ, ਹੁਣ ਵੀ ਤੁਸੀਂ ਦੇਖੋਗੇ ਆ ਲਾਈਵ ਕੱਲਾ ਪੀਟੀਸੀ ਤੇ ਚੱਲਦਾ ਹੋਣਾ, ਹੋਰ ਸਾਰਿਆਂ ਨੂੰ ਕਹਿਤਾ ਬੰਦ ਕਰੋ, ਸੁਖਬੀਰ ਦਾ ਭਾਸ਼ਣ ਨਹੀਂ ਅਸੀਂ ਸੁਣਨਾ। ਜੇ ਗਲਤੀ ਨਾਲ ਦਿਖਾ ਦੇ, ਨਾਲ ਦੇ ਨਾਲ ਉਹਨਾਂ ਦਾ ਪੈਸਾ ਕੱਟ ਦਿੰਦੇ ਆ, ਡਰਾ ਕੇ ਰੱਖੇ ਆ। ਹੁਣ ਤੁਸੀਂ ਹੈਰਾਨ ਰਹਿ ਜਾਓਗੇ, ਕਿੰਨੇ ਸਾਲ ਤੋਂ ਤੁਸੀਂ ਰੈਲੀਆਂ ਚ ਆਉਂਦੇ ਰਹੇ ਹੋ ਅਕਾਲੀ ਦਲ ਦੀਆਂ, ਇੱਕ ਵਾਰ ਵੀ ਕਿਤੇ ਰੋਡਵੇਜ਼ ਦੀ ਬੱਸ ਲਿੱਤੀ ਅਸੀਂ? ਇੱਕ ਵਾਰ ਵੀ? ਅੱਜ ਤੇ ਜਦੋਂ ਦੀ ਸਰਕਾਰ ਆਈ ਹੈ, ਸਾਰੀਆਂ ਰੋਡਵੇਜ਼ ਦੀਆਂ ਬੱਸਾਂ, ਸਾਰੇ ਪਟਵਾਰੀਆਂ ਦੀਆਂ, ਪੰਚਾਇਤ ਸੈਕਟਰੀਆਂ ਡਿਊਟੀਆਂ ਬੱਸਾਂ ਭਰੋ। ਦੱਸਾਂ ਕਿੰਨੇ ਬੰਦੇ ਆ? 2-2,500 ਤੋਂ ਵੱਧ ਬੰਦਾ ਹੀ ਨਹੀਂ ਆਇਆ, 2,500 ਤੋਂ ਵੱਧ ਬੰਦਾ ਨਹੀਂ ਆਇਆ। ਸਰਕਾਰੀ ਬੱਸਾਂ 1600 ਬੱਸਾਂ ਸਰਕਾਰੀ, ਮਤਲਬ ਜਿਹੜੇ ਗਰੀਬ ਨੇ ਕਿਤੇ ਪੰਜਾਬ ਜਾਣਾ ਸੀ, ਅੱਜ ਕਿਤੇ ਨਹੀਂ ਜਾ ਸਕਦਾ, ਕਿਉਂਕਿ ਸਾਰੀਆਂ ਬੱਸਾਂ ਸਰਕਾਰੀ ਖਰਚ ਤੇ, ਤੰਬੂ ਦਾ ਵੀ ਖਰਚ ਸਰਕਾਰੀ, ਲੰਗਰ ਦਾ ਵੀ ਖਰਚ ਸਰਕਾਰੀ। ਜਿੰਨੇ ਇੱਥੇ ਟੈਂਟ ਲੱਗੇ ਐ, ਕੋਈ ਪੰਜਾਬ ਦੇ ਬੰਦੇ ਨੂੰ ਨਹੀਂ ਦਿੱਤਾ ਟੈਂਟ ਲਾਉਣ ਵਾਸਤੇ, ਦਿੱਲੀ ਦੀਆਂ ਕੰਪਨੀਆਂ ਨੂੰ ਦਿੱਤਾ ਗਿਆ ਟੈਂਟ ਲਾਉਣ ਵਾਸਤੇ, ਉੱਥੋਂ ਕਮਿਸ਼ਨ ਲੈਂਦੇ ਆ। ਹੁਣ ਜਿਹੜਾ ਕੇਜਰੀਵਾਲ ਹੈ, ਹਿੰਦੁਸਤਾਨ ਵਿੱਚ ਕਿਤੇ ਵੀ ਜਾਣਾ ਹੋਏ ਕੇਜਰੀਵਾਲ ਨੇ, ਪੰਜਾਬ ਸਰਕਾਰ ਦਾ ਜਹਾਜ਼ ਕਿਰਾਏ ਲੈਂਦਾ, ਪੰਜਾਬ ਸਰਕਾਰ ਕਿਰਾਏ ਤੇ ਲੈਂਦੇ। ਤੇ ਕੇਜਰੀਵਾਲ ਨੇ ਕਿਹਾ ਕਿ ਮੈਂ 20 ਬੰਦੇ ਬਿਠਾਉਣ ਵਾਲਾ ਜੈਟ ਚਾਹੀਦਾ ਮੈਨੂੰ, ਲਿਖ ਕੇ ਦਿੱਤਾ ਹੈ, ਜਿਹਦਾ ਕਿਰਾਇਆ 10 ਲੱਖ ਰੁਪਇਆ ਘੰਟਾ ਹੈ, 10 ਲੱਖ ਰੁਪਇਆ ਘੰਟਾ। ਪੰਜਾਬ ਸਰਕਾਰ ਉਹਦਾ ਖਰਚਾ ਪੂਰਾ ਕਰੇ, ਪੰਜਾਬ ਸਰਕਾਰ ਉਹਦੇ ਗਨਮੈਨਾਂ ਦਾ ਕੰਮ ਕਰੇ, ਪੰਜਾਬ ਸਰਕਾਰ ਉਹਦੇ ਵਾਸਤੇ ਇੱਥੇ ਕੋਠੀ ਬਣਾਈ ਹੈ ਉਹਨਾਂ ਨੇ ਮੋਹਾਲੀ, ਮੈਨੂੰ ਲੱਗਦਾ 15-20 ਕਰੋੜ ਲਾ ਕੇ ਕਿ ਇੱਥੇ ਕੇਜਰੀਵਾਲ ਰਿਹਾ ਕਰੂਗਾ। ਇੱਥੇ ਮੁੱਖ ਮੰਤਰੀ ਨੂੰ ਕੋਈ ਪੁੱਛਦਾ ਨਹੀਂ ਹੈ, ਇਹਨੂੰ ਪੁੱਛਣ ਦੀ ਵੀ ਲੋੜ ਨਹੀਂ ਕਿਉਂਕਿ ਇਹਨੂੰ ਕੋਈ ਅਕਲ ਤਾਂ ਹੈ ਨਹੀਂ। ਪਰ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਇੱਥੇ ਸਰਕਾਰ ਕੇਜਰੀਵਾਲ ਚਾਹੁੰਦਾ ਹੈ। ਆ ਡੀਸੀ, ਐਸਐਸਪੀਆਂ, ਐਸਡੀਐਮ, ਤਹਿਸੀਲਦਾਰ ਸਾਰਿਆਂ ਦੀਆਂ ਬਦਲੀਆਂ ਦਿੱਲੀਓਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ। ਉਹਦੇ ਸੈਕਟਰੀ ਸੀਐਮ ਹਾਊਸ ਬਿਠਾਏ ਹੈ, ਸਸੋਡੀਆ ਤੇ ਜੈਨ ਸਾਹਿਬ ਤੇ ਸਾਰੇ ਦਿੱਲੀ ਦੇ ਜਿਹੜੇ ਵਿਹਲੇ ਕਰਦੇ। ਅੱਜ ਇੱਥੇ ਮਿਨਿਸਟਰੀਆਂ ਪੰਜ ਪੰਜ ਵੰਡ ਦਿੱਤੀਆਂ। ਕੰਮ ਨਿਸ਼ਾਨਾ ਇੱਕੋ ਇੱਕ ਹੈ ਕਿ ਪੈਸਾ ਕਿੱਥੋਂ ਮਿਲੂਗਾ। ਹੁਣ ਤੁਸੀਂ ਦੇਖੋ, ਇਹਨਾਂ ਨੇ ਲੈਂਡ ਪੂਲਿੰਗ ਦਾ ਕੰਮ ਸ਼ੁਰੂ ਕੀਤਾ, ਜਿੱਥੇ ਆਪਾਂ ਲੜਾਈ ਲੜੀ। ਮਤਲਬ ਕੀ ਸੀ ਲੈਂਡ ਪੂਲਿੰਗ ਦਾ? ਇਹਨਾਂ ਨੇ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਜਿੱਥੇ ਜਿੱਥੇ ਪੰਜਾਬ ਤੁਹਾਨੂੰ ਜ਼ਮੀਨ ਚਾਹੀਦੀ ਹੈ ਦੱਸ ਦਿਓ, ਅਸੀਂ ਐਕਵਾਇਰ ਕਰਕੇ ਤੁਹਾਨੂੰ ਦੇ ਦਾਂਗੇ, ਸਾਨੂੰ ਇੰਨੇ ਕਰੋੜ ਰੁਪਇਆ ਦੇ ਦਿਓ। ਅਸੀਂ ਫਿਰ ਮੋਰਚਾ ਲਾਇਆ, ਆਪਾਂ ਲੜਾਈ ਲੜੀ, ਵਾਪਸ ਤਾਂ ਕਰਨਾ ਪਿਆ ਕਿਉਂਕਿ ਤੂਫਾਨ ਖੜਾ ਹੋ ਗਿਆ। ਹੁਣ ਇਹਨਾਂ ਨੇ ਨਵਾਂ ਤਰੀਕਾ ਕਰਤਾ ਕਿ ਅਸੀਂ ਹੁਣ ਅੱਜ ਸਾਡੀ ਐਕਵਾਇਰ ਕਰਨਗੇ ਆਪਣੀਆਂ ਜਿਹੜੀਆਂ ਇਹਨਾਂ ਦੀ ਪੁੱਡਾ ਹੁੱਡਾ ਤੇ ਜਿਹੜੇ ਹੈਗੀ ਏਜੰਸੀਆਂ, ਹਲੇ ਤੱਕ ਵੀ ਨਹੀਂ ਛੱਡ ਰਹੇ। ਹੁਣ ਜਿਹੜੇ ਆ ਲੱਗੇ ਆ, ਤੁਸੀਂ ਦੇਖੋ ਪੂਰੇ ਪੰਜਾਬ ਵਿੱਚ ਜਿਵੇਂ ਦਿੱਲੀ ਸ਼ਰਾਬ ਦਾ ਘੁਟਾਲਾ ਹੋਇਆ ਸੀ ਜਿਹਦੇ ਚ ਕੇਜਰੀਵਾਲ ਅੰਦਰ ਹੈ, ਉਹੀ ਘੁਟਾਲਾ ਪੰਜਾਬ 'ਚ ਹੈ। ਪੂਰੇ ਪੰਜਾਬ ਵਿੱਚ ਜਿੰਨੇ ਠੇਕੇਦਾਰ ਹੈ, ਕੱਲੇ ਇੱਕ ਬੰਦੇ ਤੋਂ ਸ਼ਰਾਬ ਲੈ ਸਕਦੇ ਆ। ਤੁਸੀਂ ਦੇਖੋ ਜਿੱਥੋਂ ਕਰੋੜਾਂ ਰੁਪਏ ਲੈਂਦੇ ਆ, ਕੱਲਾ ਇੱਕ ਬੰਦਾ ਹੈ। ਜੋ ਪ੍ਰਾਈਸ ਕਹਿੰਦਾ ਉਹੀ ਦੇਣੀ ਪੈਂਦੀ ਹੈ। ਅਰਬਾਂ ਰੁਪਏ ਦਾ ਘੁਟਾਲਾ ਹੈ, ਪਰ ਕੋਈ ਫਿਕਰ ਨਹੀਂ। ਅਸੀਂ ਤਾਂ ਪਾਰਲੀਮੈਂਟ 'ਚ ਵੀ ਰੌਲਾ ਪਾਇਆ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੇ, ਕਿ ਇਨਕੁਆਇਰੀ ਕਰਾਓ। ਤੁਸੀਂ ਦਿੱਲੀ ਅੰਦਰ ਕੀਤਾ, ਦਿੱਲੀ ਵੀ ਆਹੀ ਕੀਤਾ, ਤੇ ਇੱਥੇ ਪਤਾ ਨਹੀਂ ਕਿਉਂ ਨਹੀਂ ਹੋ ਰਹੀ।